ਜੋ ਤਾਂ ਲੋਕਤੰਤਰ ਦੇ ਮਤਾਬਕ ਹੁੰਦਾ ਸਾਡਾ ਡੈਮੋਕ੍ਰੇਸੀ ਦੇ ਮਤਾਬਕ ਜੋ ਵੀ ਇਲੈਕਸ਼ਨ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਜਦੋਂ ਵੀ ਪਊਗਾ ਬਾੜਬੰਦੀ ਵਗੈਰਾ ਚੱਲ ਰਹੀ ਹੈ ਕਿਉਂਕਿ ਪਹਿਲਾਂ ਨੈਸ਼ਨਲ ਇਲੈਕਸ਼ਨ ਆ ਗਈ ਸੀ ਇਸ ਕਰਕੇ ਉਹਨੂੰ ਅੱਗੇ ਪਾਤਾ ਸੀ ਜਲਦੀ ਉਹ ਵੀ ਹੋ ਜਾਣੀ ਹੈ ਮਾਨ ਸਾਹਿਬ ਤੁਸੀਂ ਲਗਾਤਾਰ ਫੀਡਬੈਕ ਲੈ ਰਹੇ ਹੋ ਕੰਗਨਾ ਰਣੋਤ ਨੂੰ ਜਿਸ ਤਰੀਕੇ ਸੀਐਸਐਫ ਜਵਾਨ ਕੀ ਤਰਫੋਂ ਚਾਟਾ ਮਾਰਾ ਗਿਆ ਉਸਕੇ ਬਾਅਦ ਇਹ ਆਇਆ ਪੰਜਾਬ ਕੋ ਨਾ ਖਾਲੀ ਚਾਨੀ ਹੈ ਪੰਜਾਬ ਦੇ ਦੇਖੋ ਪਤਾ ਕੀ ਦੇਖੋ ਉਹ ਇੱਕ ਗੁੱਸਾ ਉਹਨੇ ਪਹਿਲਾਂ ਇਸ ਤਰ੍ਹਾਂ ਦਾ ਬੋਲਿਆ ਹੋਇਆ ਤੇ ਉਹਦਾ ਗੁੱਸਾ ਕਿਤੇ ਨਾ ਕਿਤੇ ਉਸ ਕੁੜੀ ਦੇ ਦਿਲ 'ਚ ਹੋਣਾ ਹੋਣਾ ਨਹੀਂ ਚਾਹੀਦਾ ਸੀ ਇਸ ਤਰ੍ਹਾਂ ਨਾ ਪਰ ਉਹਦੇ ਜਵਾਬ ਦੇ ਵਿੱਚ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ ਭਾਵੇਂ ਉਹ ਫਿਲਮ ਸਟਾਰ ਮੰਨਿਓ ਇਲੈਕਟਿਡ ਐਮਪੀ ਬਣ ਕੇ ਹੋਣ ਇਹ ਕਹਿਣਾ ਕਿ ਸਾਰਾ ਪੰਜਾਬ ਹੀ ਅੱਤਵਾਦੀ ਹੈ ਸਾਰਾ ਪੰਜਾਬ ਚ ਅੱਤਵਾਦ ਇਹ ਮਤਲਬ ਇਹ ਗਲਤ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਸਾਰੇ ਉਹ ਪੰਜਾਬ ਹੈ ਜਿਹਨੇ ਦੇਸ਼ ਲੈ ਕੇ ਦਿੱਤਾ ਹੈ ਉਹ ਪੰਜਾਬ ਹੈ ਜਿਹੜਾ ਦੇਸ਼ ਦਾ ਪੇਟ ਪਾਲਦਾ ਅੱਜ ਵੀ 130 ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਹਾਂ ਐਸ ਸੀਜ਼ਨ ਚ ਦੇਸ਼ ਨੂੰ 220 ਲੱਖ ਮੀਟਰ ਟਨ ਚਾਵਲ ਦੇਵਾਂਗੇ ਅਸੀਂ ਦੇਸ਼ ਦਾ ਢਿੱਡ ਭਰਦੇ ਆ ਅਸੀਂ ਕੁਰਬਾਨੀਆਂ ਅੱਜ ਵੀ ਸਾਡੇ ਜਿਹੜੇ ਨੌਜਵਾਨ ਨੇ ਉਹ ਕਾਰਗਿਲ ਤੋਂ ਲੈ ਕੇ ਮਾਈਨਸ ਤੇ ਪਲੱਸ ਡਿਗਰੀ ਜਿਹੜੇ ਮਾਈਨਸ 50 ਦੇ ਵਿੱਚ ਤਾਂ ਤਹਾਂ ਜਦੋਂ ਠੰਡ ਦੇ ਵਿੱਚ ਕਾਰਗਿਲ ਚ ਖੜੇ ਹੁੰਦੇ ਨੇ ਤੇ ਆ ਹੁਣ ਜੂਨ ਚ ਗੰਗਾ ਨਗਰ ਤੇ ਜੈਸਲਮੇਰ ਦੇ ਟਿੱਬਿਆਂ ਚ ਪਲੱਸ 50 ਦੇ ਵਿੱਚ ਖੜੇ ਨੇ ਸੋ ਅਸੀਂ ਦੇਸ਼ ਦੀ ਰੱਖਿਆ ਕਰਨ ਵਾਲੇ ਤੇ ਦੇਸ਼ ਨੂੰ ਮਤਲਬ ਹੁਣ ਐਥੇ ਤੱਕ ਆਜ਼ਾਦੀ ਇਹ ਲਗਾਉਣ ਵਾਲੇ ਲੋਕ ਆ ਤੇ ਤੁਸੀਂ ਇੱਕ ਹਰੇ ਗਲਤ ਕਹਿ ਦਿੰਨੇ ਆ ਅੱਤਵਾਦੀ ਨੇ ਵਕਵਾਦੀ ਨੇ ਕਿਸਾਨ ਬਹਿ ਜਾਣ ਇਹ ਅੱਤਵਾਦੀ ਨੇ ਕੋਈ ਵੀ ਉਹਨਾਂ ਦੇ ਵਿਰੁੱਧ ਕੋਈ ਬਹਿ ਜਾਏ ਅੱਤਵਾਦੀ ਨੇ ਵਕਵਾਦੀ ਨੇ ਸੋ ਇਸ ਤਰ੍ਹਾਂ ਗਲਤ ਗੱਲ ਆ ਪੰਜਾਬ ਜਿਹੜਾ ਉਹ ਦੇਸ਼ ਦਾ ਧੁਰਾ ਹੈ ਸੋ ਧੁਰਾ ਸਹੀ ਰਹੂਗਾ ਤਾਂ ਦੇਸ਼ ਸਹੀ ਰਹੂ ਮਾਰਸਾ ਤੁਸੀਂ ਲਗਾਤਾਰ ਫੀਡਬੈਕ ਲੈ ਰਹੇ ਹੋ ਤੇ ਤੁਹਾਡੇ ਕੋਲ ਫੀਡਬੈਕ ਆ ਰਿਹਾ ਇੱਕ ਗੱਲ ਇਹ ਵੀ ਆ ਰਹੀ ਹੈ ਕਿ ਬਹੁਤ ਸਾਰੇ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਸੀਗੀਆਂ ਉਹ ਉਸ ਤਰ੍ਹਾਂ ਡਰਾਈਵਰ niche ਨਹੀਂ ਗਿਆ ਜਾਂ ਫਿਰ ਕੋਈ ਅਫਸਰ ਸਹੀ ਦੇ ਪੱਧਰ ਦੇ ਉੱਤੇ ਕਿ ਉਹ ਵੀ ਕੋਈ ਸੁਧਾਰ ਕਰਨ ਜਾ ਰਿਹਾ ਹੈ ਮੰਨਦੇ ਨਹੀਂ ਕੋ ਸਾਡੇ ਵੱਲੋਂ ਕੋਈ ਵੀ ਪਾਲਿਸੀ ਐਦਾਂ ਦੀ ਨਹੀਂ ਹੈਗੀ ਜਿਹੜੀ ਐਨਟੀ ਪੀਪਲ ਬਣਾਈ ਗਈ ਹੋਵੇ ਠੀਕ ਹੈ ਨਾ ਅਸੀਂ ਤਾਂ ਸਭ ਕੋ ਅਸੀਂ ਤਾਂ ਸਭ ਕੋ ਹੋਰ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਜੋ ਪ੍ਰੋ ਪੀਪਲ ਪਾਲਿਸੀਜ਼ ਨੇ ਉਹਨਾਂ ਨੂੰ ਵਧਾਇਆ ਜਾਵੇ ਹੋ ਸਕਦਾ ਕੋਈ ਕਿਤੇ ਇਸੇ ਲੈਵਲ ਤੇ ਜਾਂ ਸਾਡੇ ਐਮਐਲਏ ਲੈਵਲ ਤੇ ਜਾਂ ਕਿਸੇ ਲੈਵਲ ਤੇ ਉਹ ਅਸੀਂ ਪਹੁੰਚਾਉਣ ਚ ਕੰਮ ਜਾਂ ਨਾ ਹੋਈ ਹੋਈ ਹੈ ਸੋ ਅਗਲੀ ਵਾਰ ਕਰ ਲੈਣ ਕੋਈ ਗੱਲ ਨਹੀਂ ਪਰ ਮੇਰਾ ਇੱਕੋ ਮਕਸਦ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ ਉਹਦੇ 'ਚ ਮੈਂ ਇਹਨੂੰ ਪੋਜ਼ਿਟਿਵ ਲੈਣਾ ਕਿ 35 ਲੱਖ 20 ਹਜ਼ਾਰ ਵੋਟਾਂ ਪਈਆਂ ਕਾਂਗਰਸ ਨੂੰ 35 ਬਿਨਾ ਪਈਆਂ 30 ਹਜ਼ਾਰ ਵੋਟ ਦਾ ਫਰਕ ਹੈ ਸਿਰਫ ਵਾਰ}}{| ਲੋਕ ਨਾ ਜਿਤਾਉਂਦੇ ਹੁੰਦੇ ਨੇ ਨਾ ਹਰਾਉਂਦੇ ਹੁੰਦੇ ਨੇ ਸਿਰਫ ਚੇਤਾਉਂਦੇ ਹੁੰਦੇ ਨੇ ਦੱਸਦੇ ਹੁੰਦੇ ਨੇ ਕਿ ਅਸੀਂ ਆ ਇੱਥੇ ਠੀਕ ਕਰ ਲੋ ਕਰ ਲਾਂਗੇ ਜਿਨੇ ਜੀਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਸੋ ਅਸੀਂ ਪਿਛਲੀ ਵਾਰ ਨਾਲੋਂ ਆਪਾਂ ਤੇ ਬਾਕੀ ਪੂਰੇ ਦੇਸ਼ 'ਚ ਦੇਖੋ ਤੁਸੀਂ ਕੀ ਹਾਲ ਹੈ ਪੂਰੇ ਦੇਸ਼ ਦੇ ਵਿੱਚ ਮਤਲਬ ਜਿਹੜੇ ਕਹਿੰਦੇ ਸੀ 400 ਪਾਰ 400 ਪਾਰ 240 ਤੇ ਰਹਿ ਗਏ ਤੇ ਵੱਡੇ ਵੱਡੇ ਜਿਹੜੇ ਆਰਕੇ ਸਿੰਘ ਵਰਗੇ ਜਾਂ ਸਮਰਤੀ ਰਾਣੀ ਵਰਗੇ ਇਵਨ ਅਯੁੱਧਿਆ ਜਿੱਥੇ ਉਹਨਾਂ ਨੇ ਸੁਭਾਨ ਸ਼੍ਰੀ ਰਾਮ ਦਾ ਮੰਦਿਰ ਬਣਾਇਆ ਫੈਜ਼ਾਵਾ ਸੀਟ ਹਾਰ ਗਿਆ ਸੋ ਹੁਣ ਉਹ ਪਹਿਲਾਂ ਵਾਲਾ ਜਿਹੜਾ ਔਰਾ ਸੀਗਾ ਜਾਂ ਪਹਿਲਾਂ ਵਾਲਾ ਜਿਹੜਾ ਧਮਕੀ ਦਿੰਦੇ ਸੀ ਗੱਲ-ਗੱਲ ਤੇ ਤੁਰੀ ਸਰਕਾਰ ਤੋੜ ਦਾਂਗੇ ਗੁਨਾਹ ਕਰ ਦਾਂਗੇ ਉਹ ਤਾਂ ਨਹੀਂ ਚੱਲਣਾ ਠੀਕ ਹੈ ਨਾ ਉਹ ਤਾਂ ਇਹ ਆ ਵੀ ਉਹਨੂੰ ਹਰ ਗੱਲ ਤੇ ਇਹ ਦੇਖ ਰਿਹਾ ਕਿ ਉਹ ਆਨ ਸਾਰੀ ਉਹਨਾਂ ਨੇ ਮੁੱਦਾ ਠਾਤਾ ਜੋ ਅਸੀਂ ਵੀ ਕਹਿੰਦੇ ਸੀਗੇ ਅਗਨੀਵੀਰ ਵਾਲਾ ਕਿ ਅਗਨੀਵੀਰ ਬਾਰੇ ਦੱਸੋ ਕੀ ਤਿੰਨ ਸਾਲਾਂ ਚ ਜਵਾਕ ਨੂੰ ਰਿਟਾਇਰ ਕਰਕੇ ਸਾਬਕਾ ਬਣਾ ਦੋਗੇ 18 ਸਾਲ ਦਾ ਭਰਤੀ ਕੀਤਾ 22 ਸਾਲ ਦਾ ਤੁਸੀਂ ਘਰੇ ਭੇਜਤਾ ਐਕਸ ਹੋ ਗਿਆ ਬਸੋ ਜ਼ਿੰਦਗੀ ਅਜੇ 22 ਸਾਲ ਦੇ ਬੱਚੇ ਦਾ ਅਜੇ ਇੱਥੇ ਪੜ੍ਹਾਈ ਅਗਲੀ ਕਰਦੇ ਹੁੰਦੇ ਨੇ ਕਿ ਮੈਂ ਆਈਐਸ ਬਣਨ ਆਈਪੀਐਸ ਬਣਨ ਸੋ ਇਸ ਤਰ੍ਹਾਂ ਦੀਆਂ ਜਿਹੜੇ ਆਰਮੀ ਨੂੰ ਵੀ ਰੈਂਟ ਤੇ ਲੈਣ ਵਾਲਾ ਕੰਮ ਹੋ ਗਿਆ ਵੀ ਆਰਮੀ ਰੈਂਟ ਤੇ 3 ਸਾਲ ਵਾਸਤੇ ਸੋ ਇਸ ਤਰ੍ਹਾਂ ਜਿਹੜੀਆਂ ਮਨਮਾਨੀਆਂ ਹੋਈਆਂ ਨੇ ਪਹਿਲਾਂ

इस वजह से रुके के मेरे साइन नहीं हुए जब मीटिंग नहीं हुई किसी लेवल पे कल भी पावर की और फाइनेंस की मीटिंग है बहुत बड़ी कल पूरा दिन हम पंजाब के फाइनेंस के लिए और पंजाब में क्योंकि आने वाले दिन बिजली से संबंधित हैं चाहे वो डोमेस्टिक हो चाहे वो खेतों वाली हो चाहे वो इंडस्ट्री वाली हो तो हम उसके लिए पूरा वचनबद्ध हैं हमारे पास सरप्लस बिजली है हम कई स्टेटों को हम दे चुके हैं तो नेशनल एक्सचेंज से वापस भी ले सकते हैं ਤੋ ਬੜੀ ਅੱਛੀ ਪਲੈਨਿੰਗ ਸੇ ਚੱਲ ਰਹੇ ਆਂ ਔਰ ਕੋਈ ਵੀ ਇਦਾਂ ਦਾ ਡਿਸੀਜਨ ਜਿਹੜਾ ਕਿ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਪ੍ਰਭਾਵਿਤ ਕਰਦਾ ਹੋਵੇ ਅਸੀਂ ਲੈਂਦੇ ਨਹੀਂ ਅਸੀਂ ਲੋਕਾਂ ਨੂੰ ਇਹ ਕਹਿ ਕੇ ਵੋਟਾਂ ਲਈਆਂ ਹੋਈਆਂ ਨੇ ਕਿ ਭਈ ਅਸੀਂ ਤੁਹਾਡੇ ਨਾਲ ਪਿਆ ਆਮ ਘਰਾਂ ਤੋਂ ਆ ਉਵੇਂ ਹੀ ਰਵਾਂਗੇ ਤੇ ਅੱਜ ਵੀ ਮੈਂ ਤਾਂ ਕੋਈ ਉਸ ਅਗਲੇ ਅਗਲੇ ਦਿਨ ਮੈਂ ਤਾਂ ਆਫਿਸ ਦੇ ਵਿੱਚ ਆ ਗਿਆ ਸੀ ਸੋ ਮੈਂ ਕੰਮ ਤੇ ਆਂ ਤੇ ਨਾਲ ਨਾਲ ਐਨਾਲਿਸਿਸ ਬਹੁਤ ਜ਼ਰੂਰੀ ਹੈ ਆਤਮ ਮੰਥਨ ਬਹੁਤ ਜ਼ਰੂਰੀ ਹੈ ਜੇ ਕਿੱਥੇ ਕੋਈ ਕਮੀ ਰਹੀ ਹੈ ਜਿੱਥੇ ਕਮੀ ਰਹੀ ਹੈ ਪੂਰੀਆਂ ਕਰਾਂਗੇ ਜਿੱਥੇ ਵਧੀਆ ਖੂਬੀਆਂ ਰਹੀਆਂ ਕੋਈ ਉਹਨਾਂ ਨੂੰ ਡਬਲ ਕਰਾਂਗੇ ਮਾਨ ਸਾਹਿਬ ਆਪ ਨੇ ਕਿਹਾ ਆਜਮ 4 ਤਰੀਕ ਤੋਂ ਬਾਅਦ ਮਾਨ ਸਾਹਿਬ ਵੀ ਗੰਜ ਆ ਰਹੇ ਹਨ ਮਾਨ ਸਾਹਿਬ ਉਹ ਆਪਣਾ ਮਤਰਾਲਾ ਬਚਾ ਲਏ ਉਹੀ ਬਹੁਤ ਹੈ ਮਾਨ ਸਾਹਿਬ ਆਪ ਨੇ ਕਿਹਾ ਮੰਥਨ ਕਰਨਗੇ ਕਾਂਗਰਸ ਕੇ ਸਾਥ ਜੋ ਗਠਜੰਬਨ ਹੋਇਆ ਥਾ ਉਸਕਾ ਆਪਕੋ ਕੀ ਲੱਗਤਾ ਹੈ ਕਿ ਕਾਂਗਰਸ ਕੋ ਜਿਆਦਾ ਫਾਇਦਾ ਹੋਇਆ ਹੈ ਜਾਂ ਆਮ ਆਦਮੀ ਪਾਰੀ ਤੋਂ ਪਤਾ ਲੱਗੂਗੇ ਦੇਖੋ ਠੀਕ ਹੈ ਨਾ ਇਹ ਤੱਕ ਗੱਲਬਾਤ ਕਰਦੇ ਆਂ ਕਿ ਕਾਂਗਰਸ ਜੋ 3200 ਤੇ ਮਹਿਜ 3200 ਤੇ ਫਿਰੋਜ਼ਪੁਰ ਦੀ ਸੀਟ 10000 ਤੇ ਪਟਿਆਲਾ ਵਾਲੀ ਸੀਟ ਪਰ ਨਾਲ ਨਾਲ ਜਿਹੜਾ ਖਹਿਰਾ ਸਾਹਿਬ ਕਹਿੰਦੇ ਸੀਗੇ ਵੀ ਮੈਂ ਪਤਾ ਨਹੀਂ ਕੀ ਬਦਲ ਦੂੰਗਾ ਮੈਂ ਉਹ ਬਦਲਣਾ ਤਾਂ 7 ਜੇ ਨੰਬਰ ਤੇ ਆਇਆ ਕੋਈ ਚੌਥੇ ਤੇ ਆਇਆ ਅਕਾਲੀ ਦਲ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ ਸੋ ਸੋ 11 ਸੀਟਾਂ ਦਰਨੇ ਜਮਾਨਤਾ ਜਾਂਦੀ। ਸੋ ਵੋਟਾਂ ਬਹੁਤ ਵਧੀਆ ਪਾਈਆਂ ਲੋਕਾਂ ਤੇ ਕੋਈ ਲੋਕਾਂ ਦਾ ਫਤਵਾ ਸਿਰਮੱਥਿਆ ਮੈਂ ਤੁਹਾਨੂੰ ਕਹਿਣਾ ਕਿ ਪਹਿਲੇ ਪਹਿਲੀ ਇਲੈਕਸ਼ਨ ਮੈਂ ਲਹਿਰੇਗਾ ਕਿ ਤੂੰ ਹਾਰ ਗਿਆ ਸੀ ਪਰ ਮੈਨੂੰ 28000 ਵੋਟ ਪੈ ਗਈ ਸੀ। ਸੋ ਲੋਕ ਕਈ ਵਾਰੀ ਇਹ ਵੀ ਕਹਿੰਦੇ ਹੁੰਦੇ ਨੇ ਕਿ ਭਾਈ ਹੋਰ ਮਿਹਨਤ ਕਰ ਲੋ ਨਾਲੀਆਂ ਲੋਕਾਂ ਵੱਲੋਂ ਕਦੇ ਕੋਈ ਵਿਰੋਧ ਨਹੀਂ ਹੋਇਆ ਲੋਕਾਂ ਬੋਲ ਆ ਅੱਜ ਵੀ ਗੁਰਦੁਆਰਾ ਸਾਹਿਬ ਵਿੱਚ ਲੋਕ ਮਿਲਦੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਜੀ ਮੈਨੂੰ ਚੰਗਾ ਲੱਗਦਾ ਜਦੋਂ ਕਹਿੰਦੇ ਲੋਕ ਤੇ ਮੈਂ ਕਹਿੰਦਾ ਇਹ ਪਰਮਾਤਮਾ ਕਰਵਾਉਂਦਾ ਉਹ ਹੈ ਸਮਤ ਬਖਸ਼ੇ ਪਰਮਾਤਮਾ ਪੰਜਾਬ ਜਿਹੜਾ ਦੁਆਰੇ ਲਈ ਤੇ ਚਾੜੀਏ ਤੇ ਪੰਜਾਬ ਨੂੰ ਕੋਈ ਨਜ਼ਰ ਨਾ ਲੱਗੇ ਮੈਂ ਇਹੀ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਨ ਆਇਆ ਕਿ ਅੱਜ ਸ਼ਹੀਦਾਂ ਦਾ ਦਿਨ ਹੈ ਔਰ ਇਨਸਾਫ ਇਨਸਾਫ ਦੇ ਲਈ ਲੜਾਈ ਲੜਨ ਵਾਲਿਆਂ ਦਾ ਦਿਨ ਹੈ ਔਰ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਕਿਹਾ ਜਾਂਦਾ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੈ ਨਤਮਸਤਕ ਕਰਨਾ ਹੈ ਕੋਟਨ ਕ્વાਟਰ ਪਰਨਾਮ ਕੀ ਹੋ ਥੈਂਕ ਯੂ ਸੋਰੀ ਅਮਨਿੰਗ ਕਲੋਜ਼ਿੰਗ ਕਰ ਰਿਹਾ ਅਮਨਿੰਗ ਕਲੋਜ਼ਿੰਗ ਕਰ ਰਿਹਾ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ